ਤੁਸੀਂ ਫਿਲਮਾਂ 'ਚ ਵੀ ਦੇਖਦੇ ਹੋਵੋਗੇ ਕਿ ਮਾਈਨ ਦੱਬੀਆਂ ਹੁੰਦੀਆਂ ਨੇ, ਉੱਪਰ ਪੈਰ ਆ ਜਾਂਦਾ ਹੈ, ਤਾਂ ਜਦੋਂ ਪੈਰ ਚੱਕਦੇ ਆ ਤਾਂ ਉਦੋਂ ਬਲਾਸਟ ਹੋ ਜਾਂਦਾ ਹੈ, ਤਾਂ ਬਹੁਤ ਸਾਰੇ ਲੋਕਾਂ ਦੀ ਮੌਤ ਹੋ ਜਾਂਦੀ ਹੈ। ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ ਹੈ। ਉਸੇ ਤਰੀਕੇ ਦੀਆਂ ਜਿਹੜੀਆਂ ਲੈਂਡ ਮਾਈਨ ਹੁੰਦੀਆਂ ਨੇ, ਵਾਕਿਆ ਹੁੰਦੀਆਂ ਨੇ। ਇਹਨਾਂ ਦਾ ਪੈਰ ਉਹਦੇ ਤੇ ਆਉਂਦਾ ਹੈ, ਜਦੋਂ ਅੱਗੇ ਜਾਂਦੇ ਨੇ ਤਾਂ ਉਹ ਬਲਾਸਟ ਹੋ ਜਾਂਦਾ ਹੈ, ਤਾਂ ਇਹ ਲੱਤ ਸਾਰੀ ਇਹਨਾਂ ਦੀ ਉਦੋਂ ਉੱਡ ਜਾਂਦੀ ਹੈ। ਇੱਥੋਂ ਤੱਕ ਲੱਤ ਇਹਨਾਂ ਨੇ ਦੱਸੀ ਹੈ, ਇਹਨਾਂ ਦੀ ਲੱਤ ਉੱਡ ਗਈ। ਉਸ ਤੋਂ ਬਾਅਦ ਇਲਾਜ ਹੋਇਆ, ਉਦੋਂ ਉਮਰ ਕੋਈ 11-12 ਸਾਲ ਦੀ ਸੀ। ਕਹਿ ਰਹੇ ਨੇ ਕਿ ਮਤਲਬ ਹੁਣ ਫਿਰ ਮਾਹੌਲ ਬਣ ਗਿਆ ਵੀ ਸ਼ਾਇਦ ਜੰਗ ਲੱਗਣ ਦੀ ਕੋਈ।
ਮੈਂ ਤਾਂ ਕਹਿੰਦਾ ਨਾ ਲੱਗੇ, ਮੇਰੇ ਵਾਸਤੇ ਅੱਗੇ ਲੱਗ ਹੀ ਗਈ ਹੈ।
ਆਖਰੀ ਪਿੰਡ ਆ ਭਾਰਤ ਦਾ ਗੱਟੀ ਰਾਜੋ। 1999 2000 ਦੇ ਵਿੱਚ ਵੀ ਜਿਹੜੀ ਭਾਰਤ ਪਾਕਿਸਤਾਨ ਦੀ ਜਿਹੜੇ ਵਿਵਾਦ ਵੱਧ ਜਾਂਦਾ ਹੈ, ਤਾਂ ਉਸ ਸਮੇਂ ਵੀ ਜੰਗ ਦਾ ਮਾਹੌਲ ਬਣ ਜਾਂਦਾ ਹੈ। ਉਦੋਂ ਬਾਰਡਰ ਦੇ ਨਾਲ ਜਿੰਨੇ ਵੀ ਪਿੰਡ ਵਸਦੇ ਨੇ, ਸਾਰੇ ਪਿੰਡਾਂ ਨੂੰ ਘਰਾਂ ਚੋਂ ਉਠਾ ਦਿੱਤਾ ਜਾਂਦਾ ਹੈ। ਆਪਣੇ ਘਰ ਛੱਡ ਕੇ ਲੋਕ ਹੋਰ ਜਗ੍ਹਾ ਤੇ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਚਲੇ ਜਾਂਦੇ ਨੇ। ਇਹ ਨੌਜਵਾਨ ਸਾਡੇ ਕੋਲੇ ਮੌਜੂਦ ਆ, ਜਿਸ ਦੀ ਉਮਰ ਉਦੋਂ ਕਰੀਬ 12 ਕੁ ਸਾਲ ਸੀਗੀ ਔਰ 12 ਸਾਲ ਦੀ ਉਮਰ 'ਚ ਖੇਡਦੇ ਖੇਡਦੇ ਇਹਨਾਂ ਦਾ ਜਿਹੜਾ ਪੈਰ ਆ, ਉਹ ਲੈਂਡ ਮਾਈਨ ਜਿਹੜੀ ਮਿੱਟੀ ਦੇ ਵਿੱਚ ਦੱਬੀ ਹੁੰਦੀ ਆ ਧਰਤੀ 'ਚ, ਉਹ ਚੱਲ ਜਾਂਦੀ ਆ, ਬੰਬ ਚੱਲ ਜਾਂਦਾ ਹੈ, ਤਾਂ ਇਹਨਾਂ ਦਾ ਪੈਰ ਉਦੋਂ ਉੱਡ ਜਾਂਦਾ। ਉਦੋਂ 12 ਕੁ ਸਾਲ ਇਹਨਾਂ ਦੀ ਉਮਰ ਸੀ। ਹਾਲਾਂਕਿ ਹੁਣ 2025 ਦੇ ਵਿੱਚ ਕਰੀਬ ਹੁਣ ਆਪਣਾ ਇਹ ਕੰਮਕਾਰ ਚਲਾ ਰਹੇ ਨੇ, ਪਰ ਫਿਲਹਾਲ ਇੰਨੇ ਸਾਲ ਬੀਤਣ ਤੋਂ ਬਾਅਦ ਵੀ ਇਹ ਨੌਜਵਾਨ ਦੀ ਕੀ ਸਥਿਤੀ ਆ, ਮਾਲੀ ਸਹਾਇਤਾ ਕੀ ਹੋਈ ਆ, ਕਿੰਨੇ ਨੁਕਸਾਨ ਹੋਏ, 65 ਦੀਆਂ 71 ਦੀਆਂ ਜੰਗਾਂ ਤਾਂ ਇਹਨਾਂ ਦੇ ਜਿਹੜੇ ਬਜ਼ੁਰਗ ਨੇ ਉਹਨਾਂ ਨੇ ਜ਼ਰੂਰ ਦੇਖੀਆਂ ਹੋਣਗੀਆਂ ਔਰ ਇਹ ਸਰਹੱਦੀ ਪਿੰਡਾਂ ਦੇ ਰਹਿਣ ਵਾਲੇ ਨੇ, ਇਹ ਭਲੀ ਭਾਂਤ ਜਾਣਦੇ ਨੇ ਕਿ ਇੱਥੇ ਕੀ ਨੁਕਸਾਨ ਹੁੰਦਾ ਹੈ ਅਗਰ ਜੰਗਾਂ ਲੱਗਦੀਆਂ ਨੇ, ਮਾਹੌਲ ਖਰਾਬ ਹੁੰਦਾ ਹੈ। ਜਿਵੇਂ ਹੁਣ ਵੀ ਬਹੁਤ ਸਾਰੀਆਂ ਅਫਵਾਹਾਂ ਵੀ ਫੈਲਾਈਆਂ ਜਾ ਰਹੀਆਂ ਨੇ, ਕਿਹਾ ਵੀ ਜਾ ਰਿਹਾ ਮੀਡੀਆ ਵੱਲੋਂ ਕਿ ਸਮਾਨ ਚੱਕਿਆ ਜਾ ਰਿਹਾ, ਜੰਗ ਲੱਗਣ ਦੀ ਤਿਆਰੀ ਆ। ਇਸ ਤਰ੍ਹਾਂ ਦੀ ਪੂਰੀ ਗੱਲਬਾਤ ਇਹਨਾਂ ਤੋਂ ਜਾਣ ਲੈਂਦੇ ਆ। ਆਖਰੀ ਪਿੰਡ ਆ ਭਾਰਤ ਦਾ ਗੱਟੀ ਰਾਜੋ ਕੀ। ਬਾਈ, ਨਾਮ ਤੁਹਾਡਾ ਕੀ ਹੈ?
ਮੇਰਾ ਨਾਮ ਬੂਰਾ ਸਿੰਘ ਆ।
ਤੁਹਾਡਾ ਪਿੰਡ ਗੱਟੀ ਰਾਜੋ ਕੀ?
ਹਾਂ, ਗੱਟੀ ਰਾਜੋ।
ਇਹ ਸਰਹੱਦ ਤੇ ਹੀ ਪੈ ਜਾਂਦਾ?
ਹਾਂ ਸਰ, ਹਾਂ, ਲਾਸਟ ਹੀ ਆ।
ਆਖਰੀ ਪਿੰਡ ਹੀ ਆ? ਅੱਛਾ, ਕਿੰਨੀ 12 ਸਾਲ ਉਮਰ ਸੀ ਉਦੋਂ?
ਹਾਂ, 12 ਕੁ ਸਾਲ ਦੇ ਤਕਰੀਬਨ ਸੀ।
ਕਿਵੇਂ ਮਤਲਬ ਤੁਸੀਂ ਉਹਦੇ ਤੇ ਪੈਰ ਤੁਹਾਡਾ ਆਇਆ?
ਬਾ ਘਾਹ ਲੈਣ ਗਿਆ ਸੀ ਤੇ ਉੱਤੇ ਪੈਰ ਆ ਗਿਆ ਤੇ ਚੱਲ ਗਿਆ।
ਉਦੋਂ ਤਕਰੀਬਨ ਜ਼ਮੀਨਾਂ 'ਚ ਦੱਬੀਆਂ ਹੋਈਆਂ ਸੀ?
ਹਾਂ, ਲੱਗੀਆਂ ਸੀ ਪਰ ਕੱਢੀਆਂ ਗਈਆਂ ਸੀ, ਕੋਈ ਇੱਕ ਅੱਧਾ ਰਹਿ ਗਿਆ ਸੀ ਤੇ।
ਅੱਛਾ, ਇਹ 99 ਦੇ ਆਸ-ਪਾਸ ਲੱਗੀਆਂ ਨੇ?
ਹਾਂ।
ਤੇ ਤੁਹਾਡਾ ਇਹ ਕਦੋਂ ਪੈਰ ਆਇਆ ਸੀ, ਕਿਹੜੇ ਸਾਲ?
ਇਹ 2004 ਦੇ ਵਿੱਚ ਆ ਗਿਆ ਸੀ।
ਅੱਛਾ, ਇੰਨੇ ਸਾਲਾਂ ਬਾਅਦ, 4-5 ਸਾਲ ਬਾਅਦ ਲੇਟ ਕੱਢੀਆਂ ਨੇ ਆਰਮੀ ਨੇ?
ਹਾਂ, ਲੇਟ ਹੀ ਕੱਢੀਆਂ ਸੀ ਉਹਨਾਂ ਨੇ।
ਤੇ ਉਸ ਤੋਂ ਬਾਅਦ ਕੀ ਇਹਦਾ ਹੱਲ, ਕੋਈ ਇਲਾਜ ਵਗੈਰਾ ਲੱਤ ਦਾ?
ਇਲਾਜ ਤਾਂ ਉਹਨਾਂ ਕਰਵਾਇਆ ਸੀ ਮੇਰਾ ਵੈਸੇ ਤਾਂ।
ਆਰਮੀ ਨੇ?
ਨਹੀਂ, ਉਦੋਂ ਹੀ ਕਰਵਾਇਆ ਸੀ ਇੱਕ ਵਾਰੀ, ਜਦ 2 ਕੁ ਮਹੀਨੇ ਲੱਗੇ ਨੇ ਉੱਥੇ। ਤੇ ਉਹ ਤੋਂ ਬਾਅਦ ਹੁਣ ਮੈਂ ਜੈਪੁਰੋਂ ਲੱਤ ਲਵਾ ਆਉਣਾ ਕਰਨਾ ਫ੍ਰੀ।
ਅੱਛਾ, ਇਹ ਕਿੰਨੀ ਲੱਤ ਤੁਹਾਡੀ ਜਿਹੜੀ ਉਦੋਂ ਕੱਟੀ ਗਈ ਸੀ?
ਇੰਨੀ ਕੁ ਆ ਥੱਲੇ ਇੰਨੀ ਕੁ।
ਇੰਨੀ ਕੱਟੀ ਗਈ ਸੀ?
ਹਾਂ।
ਤੇ ਇਹ ਸਾਰਾ ਪੈਰ ਉੱਡ ਗਿਆ ਸੀ ਉਦੋਂ?
ਹਾਂ, ਪੈਰ ਸਾਰਾ ਉੱਡ ਗਿਆ।
ਬਿਲਕੁਲ, ਜਿਵੇਂ ਤੁਸੀਂ ਫਿਲਮਾਂ 'ਚ ਵੀ ਦੇਖਦੇ ਹੋਵੋਗੇ ਕਿ ਮਾਈਨ ਦੱਬੀਆਂ ਹੁੰਦੀਆਂ ਨੇ, ਉੱਪਰ ਪੈਰ ਆ ਜਾਂਦਾ ਹੈ, ਤਾਂ ਜਦੋਂ ਪੈਰ ਚੱਕਦੇ ਆ ਤਾਂ ਉਦੋਂ ਬਲਾਸਟ ਹੋ ਜਾਂਦਾ ਹੈ, ਤਾਂ ਬਹੁਤ ਸਾਰੇ ਲੋਕਾਂ ਦੀ ਮੌਤ ਹੋ ਜਾਂਦੀ ਹੈ। ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ ਹੈ। ਉਸੇ ਤਰੀਕੇ ਦੀਆਂ ਜਿਹੜੀਆਂ ਲੈਂਡ ਮਾਈਨ ਹੁੰਦੀਆਂ ਨੇ, ਵਾਕਿਆ ਹੁੰਦੀਆਂ ਨੇ। ਇਹਨਾਂ ਦਾ ਪੈਰ ਉਹਦੇ ਤੇ ਆਉਂਦਾ ਹੈ, ਜਦੋਂ ਅੱਗੇ ਜਾਂਦੇ ਨੇ ਤਾਂ ਉਹ ਬਲਾਸਟ ਹੋ ਜਾਂਦਾ ਹੈ, ਤਾਂ ਇਹ ਲੱਤ ਸਾਰੀ ਇਹਨਾਂ ਦੀ ਉਦੋਂ ਉੱਡ ਜਾਂਦੀ ਹੈ। ਇੱਥੋਂ ਤੱਕ ਲੱਤ ਇਹਨਾਂ ਨੇ ਦੱਸੀ ਹੈ, ਇਹਨਾਂ ਦੀ ਲੱਤ ਉੱਡ ਗਈ। ਉਸ ਤੋਂ ਬਾਅਦ ਇਲਾਜ ਹੋਇਆ। ਉਦੋਂ ਉਮਰ ਕੋਈ 11-12 ਸਾਲ ਦੀ ਸੀ। ਅੱਜ ਕਿੰਨੀ ਉਮਰ ਤੁਹਾਡੀ?
ਅੱਜ 32 ਕੁ ਸਾਲ ਹੋ ਚੱਲੇ।
ਕੀ ਕੰਮ ਹੁਣ ਕਰ ਰਹੇ ਹੋ ਤੁਸੀਂ ਆਪ?
ਮੈਂ ਟੇਲਰ ਤੇ ਕੰਮ ਕਰਦਾ ਵਾਂ।
ਟੇਲਰ?
ਹਾਂ ਬਾਈ।
ਇੱਥੇ ਲੋਕਲ ਹੀ ਕਰ ਰਹੇ ਹੋ?
ਹਾਂ, ਲੋਕਲ ਹੀ ਕਰਦਾ।
ਅੱਛਾ, ਇਹ ਤੁਸੀਂ ਉਦੋਂ ਉਮਰ ਤੁਹਾਡੀ ਚਲੋ ਚਾਹੇ 12 ਸਾਲ ਸੀ, ਪਰ ਜਦੋਂ ਤੁਸੀਂ 18 ਤੋਂ ਪਲੱਸ ਹੋਏ, ਤੁਹਾਡੀ ਪੜ੍ਹਾਈ ਕਿੰਨੀ ਵੈਸੇ?
ਪੜ੍ਹਾਈ ਤਾਂ ਮੈਂ 8 ਹੀ ਪੜ੍ਹਿਆ ਮੈਂ ਤਾਂ।
ਤੇ ਕੋਈ ਚਾਹੀਦਾ ਸੀ ਵੀ ਸਰਕਾਰ ਨੂੰ ਕੋਈ ਨੌਕਰੀ ਵਗੈਰਾ ਕੁਛ?
ਨੌਕਰੀ ਉਦੋਂ ਮਗਰ ਭੱਜੇ ਭੁੱਜੇ ਫਿਰਦੇ ਰਹੇ ਤੇ ਉਦੋਂ ਨਹੀਂ ਸਾਡੇ ਬੈਠੇ, ਤੇ ਫਿਰ ਉਦੋਂ ਬਾਅਦ ਕੰਮ ਸਿੱਖ ਲਿਆ ਮੈਂ ਫਿਰ।
ਕੋਈ ਪੈਨਸ਼ਨ ਪੁੰਸ਼ਨ ਕੁਝ?
ਹਾਂ, ਪੈਨਸ਼ਨ ਆਉਂਦੀ 1500 ਲੱਗੀ ਹਾਂ।
1500 ਹੈਂਡੀਕੈਪਟਾਂ ਦੀ। ਮਤਲਬ ਹੋਰ ਕੋਈ ਨੌਕਰੀ ਨੌਕਰੀ ਦਾ ਕੁਛ ਨਹੀਂ?
ਹੋਰ ਕੋਈ ਨਹੀਂ ਹੋਈ।
ਤੇ ਐਮਐਲਏ ਕੋਈ ਮਾੜੇ ਮੋਟੇ ਜਦੋਂ ਆਉਂਦੇ ਨੇ ਇੱਥੇ, ਉਹਨਾਂ ਨੂੰ ਕਿਹਾ ਕਰੋ ਵੀ ਯਾਰ ਵੀ ਸਾਨੂੰ ਕੁਛ ਤਾਂ ਕਰੋ, ਕਿਉਂਕਿ ਤੁਹਾਡਾ ਵੀ ਤਾਂ ਯੋਗਦਾਨ ਆ ਜਿਹੜੇ ਸਰਹੱਦ ਤੇ ਬੈਠੇ ਲੋਕ।
ਕੋਈ ਗੱਲ ਹੀ ਨਹੀਂ ਸੁਣਦਾ, ਕਿਹਨੂੰ ਕਹਿਣਾ ਵਾ।
ਹੁਣ ਮਾਹੌਲ ਕੀ ਹੈਗਾ? ਠੀਕ ਆ ਮਾਹੌਲ ਹੁਣ?
ਹਾਂ, ਠੀਕ ਹੀ ਆ ਹੁਣ ਤਾਂ।
ਕਹਿ ਰਹੇ ਨੇ ਕਿ ਮਤਲਬ ਹੁਣ ਫਿਰ ਮਾਹੌਲ ਬਣ ਗਿਆ ਵੀ ਸ਼ਾਇਦ ਜੰਗ ਲੱਗਣ ਦੀ ਕੋਈ।
ਮੈਂ ਤਾਂ ਕਹਿੰਦਾ ਨਾ ਹੀ ਲੱਗੇ, ਮੇਰੇ ਵਾਸਤੇ ਅੱਗੇ ਲੱਗ ਹੀ ਗਈ ਹੈ।
ਕਿਉਂਕਿ ਘਰ ਤਾਂ ਉੱਜੜਨੇ ਨੇ ਭਾਜੀ ਇੱਥੋਂ।
ਹਾਂ, ਤੇ ਹੁਣ ਨਾ ਹੀ ਲੱਗੇ, ਚਲੋ ਵਧੀਆ ਵਾ। ਤੇ ਕਿਉਂਕਿ ਜੇ ਮਾੜੀ ਮੋਟੀ ਕੋਸ਼ਿਸ਼ ਇਹਨਾਂ ਕੀਤੀ ਤੇ ਫਿਰ ਤਾਂ ਇਹਨਾਂ ਮੈਨ ਮੂਨ ਫਿਰ ਲਾ ਦੇਣੇ ਆ।
ਘਰ ਖਾਲੀ ਫਿਰ, ਹਨਾ?
ਤੇ ਫਿਰ ਘਰੇ ਖਾਲੀ ਹੋਣਾ।
ਪਰ ਹੁਣ ਫਿਲਹਾਲ ਕੁਝ ਨਹੀਂ ਹੋ ਰਿਹਾ ਇਹੋ ਜਿਹਾ ਹੈ?
ਹਾਂ।
ਖਾਲੀ ਖੁੱਲੀ ਘਰ ਨਹੀਂ ਹੋਏ?
ਹਾਂ, ਹਾਲੀ ਤਾਂ ਕੋਈ ਨਹੀਂ ਹੋ ਰਿਹਾ।
ਹਾਂ, ਕੋਈ ਇੰਟੀਮੇਸ਼ਨ ਵੀ ਨਹੀਂ ਦਿੱਤੀ ਤੁਹਾਨੂੰ ਕਿਸੇ ਨੇ?
ਹਾਂ, ਨਹੀਂ, ਹਾਲੀ ਤਾਂ ਕੋਈ ਨਹੀਂ ਦਿੱਤੀ ਆ।
ਹਾਂ, ਵੈਸੇ ਵੇਖਿਆ ਜਾਵੇ ਤਾਂ ਤੁਹਾਡੇ ਵਾਸਤੇ ਤਾਂ ਭਾਈ ਆ ਜੰਗ ਹੀ ਆ ਜਿਹੜਾ ਤੁਹਾਡੀ ਲੱਤ, ਹਨਾ?
ਹਾਂ, ਸਹੀ ਗੱਲ ਹੈ।
ਨੁਕਸਾਨ ਤਾਂ ਉਦੋਂ ਹੋਰ ਵੀ ਲੋਕਾਂ ਦਾ ਬਹੁਤ ਹੋਇਆ ਹੋਊਗਾ ਭਾਈ।
ਹਾਂ, ਹੋਇਆ ਵਾਧੂ, ਇੱਧਰ ਮੇਰੇ ਹੜ ਤੋਂ ਰੋਣਾ ਵਾਧੂ ਜਾਣਾ ਹੋਇਆ ਵਾ।
ਹਾਂ, ਇਹ ਕਿੰਨੇ ਕੁ ਪਿੰਡ ਹੈਗੇ ਨੇ ਇੱਧਰ ਇਹ ਹੁਸੈਨੀ ਵਾਲੇ ਤੋਂ ਅੱਗੇ ਤਾਰ ਦੇ ਨਾਲ?
ਮੇਰੇ ਹਿਸਾਬ ਨਾਲ 22 23 ਕੁ ਹੋਣੇ ਯਾਰ। ਕੋਈ ਟਾਹਣੀਆਂ ਟੂਣੀਆਂ ਸਾਰੀਆਂ ਪੈ ਜਾਂਦੀਆਂ ਨੇ ਵਿੱਚ।
65 ਦੀਆਂ ਤੇ 71 ਦੀਆਂ ਲੜਾਈਆਂ ਵੀ ਬਜ਼ੁਰਗਾਂ ਨੇ ਦੇਖੀਆਂ ਹੋਣਗੀਆਂ।
ਹਾਂ, ਵੇਖੀਆਂ ਹੋਣਗੀਆਂ ਹੁਣ।
ਦੱਸਦੇ ਨੇ ਬਜ਼ੁਰਗ?
ਦੱਸਦੇ ਨੇ ਬਜ਼ੁਰਗ ਦਾ, ਦੱਸਦੇ ਇਦਾਂ ਦੇ ਕਰਕੇ ਬਹੁਤ ਔਖਾ ਹੋਇਆ ਕੰਮ ਇਹਨਾਂ ਦਾ।
ਘਰ ਉਦੋਂ ਕਹਿੰਦੇ ਬਣੇ ਬਣਾਤੇ, ਪਸ਼ੂ ਡੰਗਰ ਸਭ ਛੱਡ ਕੇ ਚਲੇ।
ਹਾਂ, ਬੜਾ ਮੰਦਾ ਹਾਲ ਹੋਇਆ ਇਹ ਕਹਿੰਦੇ ਉਦੋਂ।
47 ਚ ਵੀ ਹੋਇਆ, 65 ਚ ਵੀ ਹੋਇਆ, 71 ਚ ਵੀ ਹੋਇਆ, 99 ਚ ਵੀ ਤਕਰੀਬਨ ਉੱਠੇ, ਮਤਲਬ ਉਜਾੜੇ ਹੀ ਨੇ ਵੇਖਿਆ ਜਾਵੇ ਤਾਂ।
ਮੇਰੇ ਵਾਸਤੇ ਤਾਂ 99 ਵਿੱਚ ਵੀ ਹੋਇਆ ਹੈਗਾ, ਮੇਰੇ ਤਾਂ ਚੱਲ ਹੀ ਗਿਆ ਵਾ ਤੇ।
ਹਾਂ, ਤੁਹਾਡੇ ਵਾਸਤੇ ਤਾਂ ਵਾਕਈ ਜੰਗ ਹੀ ਸੀ।
ਹਾਂ, ਜੰਗ ਹੀ ਸੀ ਬਾਈ।
ਅੱਛਾ, ਇੱਥੋਂ ਦੇ ਜਿਹੜੇ ਲੋਕ ਨੇ ਉਹ ਕੀ ਸੋਚਦੇ ਨੇ? ਜਿਵੇਂ ਬਾਹਰ ਲੋਕ ਕਹਿ ਰਹੇ ਨੇ ਜੰਗ ਲੱਗ ਰਹੀ ਆ, ਇਹ ਹੋ ਜਾਣਾ ਚਾਹੀਦਾ, ਸਭ ਕੁਝ ਸਿਖਾ ਦੇਣਾ ਚਾਹੀਦਾ, ਇਹੋ ਜਿਹੀਆਂ ਗੱਲਾਂ, ਪਰ ਇਹ ਗੱਲਾਂ ਛੋਟੀਆਂ ਤਾਂ ਨਹੀਂ ਹੈਗੀਆਂ।
ਉਹਨਾਂ ਵਾਸਤੇ ਮਾੜਾ ਹੀ ਇਹ ਕੰਮ ਜਿਹੜਾ ਵੀ ਐਦਾਂ ਕਰਕੇ ਵੀ ਬਹੁਤ ਔਖਾ ਜੰਗ ਲੱਗੇ ਤਾਂ ਸਾਰੇ ਆਪਾਂ ਸਾਰੇ ਹੀ ਔਖੇ ਹੋਵਾਂਗੇ, ਕੋਈ ਇਹੋ ਜਿਹੀ ਗੱਲਬਾਤ ਕੋਈ ਨਹੀਂ ਹੈਗੀ ਚਲੋ।
ਹਰਕਤ ਤਾਂ ਚਾਹੇ ਮਾੜੀ ਕੀਤੀ ਉੱਥੇ ਕਸ਼ਮੀਰ 'ਚ ਉਹਨਾਂ ਨੇ।
ਹਾਂ, ਉਹ ਤਾਂ ਮਾੜੀ ਉਹਨਾਂ ਕੀਤੀ ਆ।
ਪਰ ਜੰਗ ਦੀ ਸਹਿਮਤੀ 'ਚ ਨਹੀਂ ਹੈਗੇ ਤੁਸੀਂ?
ਨਹੀਂ ਬਈ ਯਾਰ, ਇਦਾਂ ਦੇ ਕੋਈ ਬਹੁਤ ਔਖਾ ਹੋ ਜਾਣਾ ਵਾ। ਮੈਨੂੰ ਪਤਾ ਵਾ ਵੀ ਹੁਣ ਕਿੰਨੇ ਮੈਂ ਔਖਾ ਗੁਜ਼ਾਰਾ ਕਰਦਾ ਹੁੰਦਾ ਵਾ।
ਤੇ ਕਿਉਂਕਿ ਜੇ ਫਿਰ ਸਹੀ ਤਰੀਕੇ ਲੱਗ ਗਿਆ, ਫਿਰ ਔਖਾ ਵੀ ਸਭ ਨੂੰ ਹੋ ਜਾਣਾ ਵਾ।
ਬਿਲਕੁਲ, ਸਰਹੱਦੀ ਪਿੰਡਾਂ ਦੇ ਜਿਹੜੇ ਲੋਕ ਨੇ, ਉਹਨਾਂ ਦੀ ਦਾਸਤਾਨ ਇਹ ਕੈਮਰੇ ਦੇ ਵਿੱਚ ਰਿਕਾਰਡ ਕਰਕੇ ਤੁਹਾਡੇ ਤੱਕ ਪਹੁੰਚਾਉਣ ਦਾ ਇਹੀ ਸਾਡਾ ਮੰਤਵ ਆ ਕਿ ਅਗਰ ਇਹ ਕੁਝ ਹੁੰਦਾ ਏ, ਦੋਵੇਂ ਦੇਸ਼ ਆਪਸ ਦੇ ਵਿੱਚ ਲੜਦੇ ਨੇ, ਤਾਂ ਨੁਕਸਾਨ ਪਹਿਲਾਂ ਵੀ 65 ਚ, 47 ਚ, 65 ਚ, 71 ਚ, 99 ਤੋਂ 99 ਦੇ ਵਿੱਚ, ਫਿਰ 99 2000 ਚ ਘਰ ਉਠਾਤੇ ਸੀ, ਉਦੋਂ ਵੀ ਪੂਰਾ ਮਾਹੌਲ ਸੀ, ਚਾਹੇ ਕਿ ਉਦੋਂ ਟਲ ਗਿਆ। ਉਦੋਂ ਇਹੋ ਜਿਹੇ ਬਹੁਤ ਸਾਰੇ ਪਰਿਵਾਰ ਨੇ, ਬਹੁਤ ਸਾਰੇ ਨੇ ਜਿਨ੍ਹਾਂ ਦੀਆਂ ਮੌਤਾਂ ਵੀ ਹੋ ਗਈਆਂ। ਉਦੋਂ ਮੈਨ ਦੇ ਉੱਪਰ ਪੈਰ ਆਇਆ, ਪੂਰਾ ਧੜ ਤੱਕ ਉੱਡ ਗਏ, ਮੌਤਾਂ ਹੋ ਗਈਆਂ, ਲੇਕਿਨ ਬਹੁਤ ਸਾਰੇ ਨੇ ਜਿਨ੍ਹਾਂ ਦੀਆਂ ਲੱਤਾਂ ਉੱਡ ਗਈਆਂ। ਕਾਫੀ ਸਾਰੀਆਂ ਇੰਟਰਵਿਊਜ਼ ਅਸੀਂ ਤੁਹਾਡੇ ਤੱਕ ਸਾਂਝੀਆਂ ਕੀਤੀਆਂ ਨੇ ਔਰ ਇਹ ਵੀ ਸਰਹੱਦ ਦਾ ਆਖਰੀ ਪਿੰਡ ਆ, ਭਾਰਤ ਪਾਕਿਸਤਾਨ ਦੀ ਸਰਹੱਦ ਦਾ ਲਾਸਟ ਪਿੰਡ ਆ ਗੱਟੀ ਰਾਜੋਕੀ, ਜਿੱਥੋਂ ਦਾ ਇਹ ਨੌਜਵਾਨ ਆ। ਔਰ ਅਸੀਂ ਕਹਿਣਾ ਚਾਹੁੰਦੇ ਆ ਕਿ ਜਿਹੜੇ ਐਮਐਲਏ ਨੇ ਮੌਜੂਦਾ ਇੱਥੋਂ ਦੇ ਲੋਕਲ ਫਿਰੋਜ਼ਪੁਰ ਸ਼ਹਿਰੀ ਦੇ, ਉਹਨਾਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਕਿ ਇਹਨਾਂ ਦੀਆਂ ਲਿਸਟਾਂ ਬਣਾਈਆਂ ਜਾਣ ਇੱਥੋਂ ਏਰੀਏ ਦੀਆਂ। ਸਾਰੇ ਐਮਐਲਏ ਨੂੰ ਸੋਚਣਾ ਚਾਹੀਦਾ ਆਪਦੇ ਔਰ ਇਹ ਲਿਸਟਾਂ ਸਰਕਾਰ ਨੂੰ ਦਿੱਤੀਆਂ ਜਾਣ। ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਸਿੰਘ ਮਾਨ ਜ਼ਰੂਰ ਨੌਕਰੀਆਂ ਦੀ ਗੱਲ ਕਰਦੇ ਨੇ। ਇਹੋ ਜਿਹੇ ਨੌਜਵਾਨ, ਜਿਹੜੇ ਨੌਜਵਾਨ ਲੱਤਾਂ ਗਵਾਈਆਂ ਨੇ, ਇਹਨਾਂ ਵਾਸਤੇ ਵੀ ਤਾਂ ਇੱਕ ਜੰਗ ਹੀ ਸੀ, ਇਹਨਾਂ ਵਾਸਤੇ ਵੀ ਤਾਂ ਉਹ ਇੱਕ ਇਹੋ ਜਿਹਾ ਮਾਹੌਲ ਸੀਗਾ ਜਦੋਂ ਆਪਦੀਆਂ ਲੱਤਾਂ ਗਵਾ ਲਈਆਂ ਨੇ। ਔਰ ਹਾਲਾਂਕਿ ਇਹਨਾਂ ਦਾ ਜ਼ਰੂਰ ਸਰਕਾਰਾਂ ਨੂੰ ਸੋਚਣਾ ਚਾਹੀਦਾ, ਐਮਐਲਏਆਂ ਨੂੰ ਰਿਪੋਰਟ ਬਣਾ ਕੇ ਜ਼ਰੂਰ ਭੇਜਣੀ ਚਾਹੀਦੀ ਕਿ ਜਿਹੜੇ ਤਕਰੀਬਨ ਇਸ ਏਰੀਏ 'ਚ 20 22 ਪਿੰਡਾਂ 'ਚ ਕੋਈ 4-5 ਹੋਣਗੇ ਜੀ, ਜ਼ਿਆਦਾ ਨਹੀਂ ਤਾਂ ਮਸਾਂ ਇੰਨੇ ਕੁ।
ਹਾਂ, ਇਹ ਤੋਂ ਜ਼ਿਆਦਾ ਹੀ ਹੋ ਸਕਦੇ ਨੇ।
ਹਾਂ, ਕੋਈ 10 ਹੋਣਗੇ ਵੱਧ ਤੋਂ ਵੱਧ।
ਹਾਂ, ਇੰਨਾ ਹੀ ਹੋ
ਵੀ ਘੱਟੋ ਘੱਟ ਇੱਕ ਐਮਐਲਏ ਦੇ ਹਿੱਸੇ ਕੋਈ 5 7 10 ਆਉਂਦੇ ਨੇ, ਤਾਂ ਜੇ ਉਹ ਇਹਨਾਂ ਨੂੰ ਨੌਕਰੀਆਂ ਦਵਾ ਦੇਣ ਤਾਂ ਕਿਤੇ ਨਾ ਕਿਤੇ ਬੜੀ ਵੱਡੀ ਪੁੰਨ ਦਾ ਕੰਮ ਵੀ ਮੈਂ ਕਹਿ ਸਕਦਾ। ਇਹਨਾਂ ਦੇ ਵੀ ਜਿਹੜੇ ਘਰ ਮਜ਼ਦੂਰੀ ਕਰਕੇ ਹੁਣ ਚੱਲ ਰਹੇ ਨੇ, ਚਲਾ ਰਹੇ ਨੇ, ਲੱਤ ਕੱਟੀ ਦੇ ਆਪਾਂ ਨੂੰ ਵੀ ਪਤਾ ਵੀ ਇੱਕ ਲੱਤ ਹੋਵੇ ਤੇ ਬੰਦਾ ਕਿੰਨਾ ਔਖਾ ਹੈ, ਕਿਹੜੇ ਹਿਸਾਬ ਨਾਲ ਕੰਮ ਹੁੰਦਾ ਹੈ, ਮੋਟਰਸਾਈਕਲ ਚਲਾਉਣਾ, ਸਾਰਾ ਕੁਝ ਕਰਨਾ। ਪ੍ਰੋਬਲਮ ਤਾਂ ਆਉਂਦੀ ਆ, ਗਰਮੀ 'ਚ ਵੀ ਆਉਂਦੀ ਜਦੋਂ ਮੌਸਮ ਬਦਲਦਾ, ਕਿਉਂਕਿ ਆਰਟੀਫਿਸ਼ੀਅਲ ਚਾਹੇ ਲੱਤ ਲੱਗੀ ਆ, ਪਰ ਜਦੋਂ ਮਾਸ ਦੇ ਨਾਲ ਟੱਚ ਕਰਦੀ ਆ ਉਦੋਂ ਨੁਕਸਾਨ ਜ਼ਰੂਰ ਹੁੰਦਾ। ਦਵਾਈਆਂ ਜ਼ਰੂਰ ਕਿਤੇ ਨਾ ਕਿਤੇ ਇਹਨਾਂ ਨੂੰ ਖਾਣੀਆਂ ਪੈਂਦੀਆਂ ਨੇ। ਹਾਲਾਂਕਿ ਉਦੋਂ 12 ਸਾਲ ਉਮਰ ਸੀ, ਅੱਜ 32 33 ਸਾਲ ਉਮਰ ਦੱਸਦੇ ਹੋਗੀ, ਪਰ ਅੱਜ ਵੀ ਇਹਨਾਂ ਦਾ ਫਾਇਦਾ ਹੋ ਸਕਦਾ ਹੈ ਅਗਰ ਪ੍ਰਸ਼ਾਸਨ ਸੋਚੇ, ਐਮਐਲਏ ਸੋਚਣ। ਔਰ ਇਹ ਗੱਲ ਜ਼ਰੂਰ ਕਹਿ ਰਹੇ ਨੇ ਕਿ ਜੰਗਾਂ ਦਾ ਨਾਂ ਹੀ ਲੱਗਣ, ਸਾਡੇ ਲਈ ਤਾਂ ਉਦੋਂ ਹੀ ਜੰਗਾਂ ਲੱਗ ਗਈਆਂ ਸੀ ਜਦੋਂ ਮਾਈਨ ਦੱਬਦੀਆਂ ਸੀ। ਬਾਕੀ ਤੁਹਾਡੀ ਕੀ ਰਾਏ ਆ? ਕਮੈਂਟ ਸੈਕਸ਼ਨ ਤੁਹਾਡੇ ਲਈ, ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਲਿਖਣਾ, ਤੁਸੀਂ ਕੀ ਸੋਚਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।